ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਹੈ। ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਬਹੁਤ ਅਮੀਰ ਆਦਮੀ ਰਹਿੰਦਾ ਸੀ। ਉਹ ਅਮੀਰ ਆਦਮੀ ਦਾ ਵਪਾਰ ਦਾ ਕੰਮ ਤੇ ਅਕਸਰ ਹੀ ਉਹ ਵਪਾਰ ਕਰਨ ਦੇ ਲਈ ਆਪਣੇ ਨਗਰ ਤੋਂ ਦੂਸਰੇ ਨਗਰ ਦੇ ਵਿੱਚ ਜਾਂਦਾ ਆਉਂਦਾ ਰਹਿੰਦਾ। ਕਹਿੰਦੇ ਉਹ ਅਮੀਰ ਆਦਮੀ ਦੀ ਪਤਨੀ ਬਹੁਤ ਜ਼ਿਆਦਾ ਧਰਮੀ ਸੀ, ਰੱਬ ਦਾ ਨਾਮ ਜਪਣ ਵਾਲੀ, ਦਾਨ ਪੁੰਨ ਕਰਨ ਵਾਲੀ। ਤਾਂ ਅਕਸਰ ਹੀ ਉਹ ਆਪਣੇ ਪਤੀ ਨੂੰ ਕਹਿੰਦੀ ਕਿ ਤੁਸੀਂ ਵੀ ਰੱਬ ਦਾ ਨਾਮ ਜਪਿਆ ਕਰੋ, ਕੋਈ ਨੇਕ ਕੰਮ ਕਰਿਆ ਕਰੋ, ਕਿਉਂਕਿ ਧਨ ਦੌਲਤ ਦੀ ਕਮਾਈ ਦੇ ਨਾਲ ਨਾਲ ਨੇਕ ਕਮਾਈ ਕਰਨੀ ਵੀ ਬਹੁਤ ਜ਼ਰੂਰੀ ਆ, ਔਖੇ ਵੇਲੇ ਕੰਮ ਆਉਂਦੀ ਆ। ਪਰ ਕਹਿੰਦੇ ਉਹ ਵਪਾਰੀ ਕੋਈ ਨਾ ਕੋਈ ਬਹਾਨਾ ਬਣਾ ਦਿੰਦਾ। ਕਦੇ ਕਹਿ ਦਿੰਦਾ ਕੰਮਾਂ ਕਾਰਾਂ ਕਰਕੇ ਮੈਨੂੰ ਸਮਾਂ ਨਹੀਂ ਮਿਲਦਾ, ਕਦੇ ਕਹਿ ਦਿੰਦਾ ਕਿ ਰੱਬ ਦਾ ਨਾਮ ਜਪਣ ਦੇ ਨਾਲ ਕੀ ਹੋ ਜਾਵੇਗਾ। ਭਾਵ ਕਿ ਇੱਦਾਂ ਹਰ ਵਾਰ ਆਪਣੀ ਪਤਨੀ ਨੂੰ ਟਾਲ ਦਿੰਦਾ। ਤੇ ਕਹਿੰਦੇ ਇੱਕ ਵਾਰ ਨਾ ਉਹ ਵਪਾਰ ਕਰਨ ਦੇ ਲਈ ਕਿਸੇ ਦੂਸਰੇ ਨਗਰ ਦੇ ਵਿੱਚ ਗਿਆ। ਕਹਿੰਦੇ ਨਾਲ ਚਾਰ ਪਹਿਰੇਦਾਰ ਲੈ ਗਿਆ, ਚਾਰ ਬੰਦੇ ਲੈ ਗਿਆ, ਕਿਉਂਕਿ ਮਨ ਦੇ ਵਿੱਚ ਇਹ ਡਰ ਸੀ ਕਿ ਸੌਦਾ ਕਾਫੀ ਵੱਡਾ ਹੈ, ਕਾਫੀ ਧਨ ਮਾਲ ਨਾਲ ਲੈ ਕੇ ਜਾਣਾ ਹੈ ਅਤੇ ਵਾਪਸ ਵੀ ਲੈ ਕੇ ਆਉਣਾ ਹੈ, ਕਿਤੇ ਰਾਹ ਦੇ ਵਿੱਚ ਮੈਨੂੰ ਕੋਈ ਚੋਰ ਡਾਕੂ ਨਾ ਪੈ ਜਾਣ, ਮੇਰਾ ਇਹ ਧਨ ਮਾਲ ਚੋਰੀ ਨਾ ਹੋ ਜਾਵੇ। ਇਸ ਕਰਕੇ ਚਾਰ ਪਹਿਰੇਦਾਰ ਉਹਨੇ ਨਾਲ ਖੜੇ। ਕਹਿੰਦੇ ਦੂਸਰੇ ਨਗਰ ਦੇ ਵਿੱਚ ਗਿਆ, ਸੱਚਮੁੱਚ ਉਹਦਾ ਉਹ ਸੌਦਾ ਸਫਲ ਰਿਹਾ, ਉਹਨੂੰ ਕਾਫੀ ਲਾਭ ਹੋਇਆ, ਬਹੁਤ ਸਾਰਾ ਧਨ, ਜਿੰਨਾ ਧਨ ਦੌਲਤ ਇੱਥੋਂ ਲੈ ਕੇ ਗਿਆ ਸੀ ਉਦੋਂ ਦੁੱਗਣਾ ਲੈ ਕੇ ਵਾਪਸ ਘਰ ਨੂੰ ਆ ਰਿਹਾ ਸੀ। ਬੜਾ ਖੁਸ਼ ਸੀ, ਚੰਗਾ ਕੀਤਾ ਨਾਲ ਪਹਿਰੇਦਾਰ ਲੈ ਕੇ ਆਇਆ, ਹੁਣ ਮੈਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਖਤਰਾ ਨਹੀਂ ਆ। ਕਹਿੰਦੇ ਜਦੋਂ ਆਪਣੇ ਘਰ ਪਹੁੰਚਣ ਹੀ ਵਾਲਾ ਸੀ ਤਾਂ ਕਹਿੰਦੇ ਉਹ ਵਪਾਰੀ ਨੇ ਉਹਨਾਂ ਚਾਰ ਪਹਿਰੇਦਾਰਾਂ ਨੂੰ ਕਿਹਾ, ਭਾਈ ਜਾਓ ਹੁਣ ਤੁਸੀਂ ਆਪੋ ਆਪਣੇ ਘਰ ਨੂੰ ਚਲੇ ਜਾਓ, ਕਿਉਂਕਿ ਹੁਣ ਮੈਂ ਆਪਣੇ ਘਰ ਦੇ ਕੋਲ ਆ ਗਿਆ ਹਾਂ, ਹੁਣ ਮੈਨੂੰ ਕੋਈ ਡਰ ਖਤਰਾ ਨਹੀਂ ਆ, ਹੁਣ ਮੈਂ ਆਪਣੇ ਘਰ ਆਪਣੇ ਆਪ ਚਲਿਆ ਜਾਵਾਂਗਾ। ਕਿਉਂਕਿ ਉਹਨੇ ਮਨ ਦੇ ਵਿੱਚ ਸੋਚ ਲਿਆ ਵੀ ਐਵੇਂ ਘਰੇ ਲੈ ਕੇ ਜਾਵਾਂਗਾ, ਭੋਜਨ ਪ੍ਰਸ਼ਾਦਾ ਛਕਾਉਣਾ ਪਵੇਗਾ ਅਤੇ ਇਹਨਾਂ ਨੂੰ ਮੇਰੇ ਘਰ ਦਾ ਭੇਦ ਆਵੇਗਾ, ਇਸ ਕਰਕੇ ਇਹਨਾਂ ਨੂੰ ਬਾਹਰ ਦੀ ਬਾਹਰ ਹੀ ਭੇਜ ਦਿੰਦਾ ਹਾਂ। ਕਹਿੰਦੇ ਉਹਨੇ ਉਹਨਾਂ ਦਾ ਉੱਥੇ ਹੀ ਹਿਸਾਬ ਕਰਕੇ ਉਹਨਾਂ ਨੂੰ ਬਾਹਰ ਦੀ ਬਾਹਰ ਵਾਪਸ ਭੇਜ ਦਿੱਤਾ ਅਤੇ ਖੁਸ਼ੀ-ਖੁਸ਼ੀ ਆਪਣੇ ਘਰ ਵੱਲ ਵਧਣ ਲੱਗਾ ਕਿ ਹੁਣ ਤਾਂ ਮੈਂ ਆਪਣੇ ਨਗਰ ਵਿੱਚ ਹਾਂ, ਆਪਣੇ ਗਲੀ ਮੁਹੱਲੇ ਵਿੱਚ ਹਾਂ, ਸਾਹਮਣੇ ਮੇਰਾ ਘਰ ਦਿਖ ਰਿਹਾ ਹੈ, ਹੁਣ ਇੱਥੇ ਮੈਨੂੰ ਕੀ ਡਰ ਖਤਰਾ। ਪਰ ਕਹਿੰਦੇ ਘਰ ਦੇ ਬਿਲਕੁਲ ਨਜ਼ਦੀਕ ਆ ਕੇ ਉਹਨੂੰ ਇੱਕਦਮ 60 ਲੋਕਾਂ ਨੇ ਘੇਰ ਲਿਆ। ਉਹ 60 ਬੰਦੇ ਚੋਰ ਸਨ, ਡਾਕੂ ਸਨ। ਕਹਿੰਦੇ ਇਹਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਕਿ ਆਹ ਕੀ ਬਣਿਆ, ਕਾਸ਼ ਮੈਂ ਉਹਨਾਂ 4 ਪਹਿਰੇਦਾਰਾਂ ਨੂੰ ਵਾਪਸ ਨਾ ਮੋੜਿਆ ਹੁੰਦਾ, ਉਹ ਮੇਰੇ ਨਾਲ ਹੁੰਦੇ ਤਾਂ ਮੇਰੀ ਰੱਖਿਆ ਕਰਦੇ, ਮੇਰੀ ਇਹ ਕਮਾਈ ਨੂੰ ਘਰ ਤੱਕ ਸੁਰੱਖਿਅਤ ਪਹੁੰਚਾ ਦਿੰਦੇ। ਪਰ ਹੁਣ ਤਾਂ ਲੱਗ ਰਿਹਾ ਵੀ ਨਾ ਜਾਨ ਬਚਣੀ ਆ ਤੇ ਨਾ ਹੀ ਮੇਰਾ ਪੈਸਾ, ਸਭ ਕੁਝ ਹੀ ਗਵਾ ਬੈਠਾਂਗਾ। ਕਹਿੰਦੇ ਇੱਦਾਂ ਨਾ ਡਰਿਆ ਹੋਇਆ ਆਪਣਾ ਇੱਕ ਇੱਕ ਪੈਸਾ ਕੱਢ ਕੇ ਉਹਨਾਂ ਚੋਰਾਂ ਦੇ ਅੱਗੇ ਰੱਖ ਰਿਹਾ ਸੀ। ਡਰੇ ਹੋਏ ਮਨ ਦੇ ਨਾਲ ਉਹਨਾਂ ਦੀਆਂ ਅੱਖਾਂ ਪੜ੍ਹਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਚਿਹਰੇ ਤਾਂ ਸਭ ਦੇ ਕੱਪੜੇ ਦੇ ਨਾਲ ਢੱਕੇ ਹੋਏ ਸਨ। ਕਹਿੰਦੇ ਦੇਖਦਿਆਂ ਦੇਖਦਿਆਂ ਜਦ ਪਿੱਛੇ ਨੂੰ ਮੁੜਿਆ ਤਾਂ ਉਹ 60 ਚੋਰਾਂ ਦੇ ਵਿੱਚੋਂ 2 ਚੋਰ ਬੋਲ ਪਏ, ਕਹਿਣ ਲੱਗੇ, ਸਰਦਾਰ ਜੀ ਇਹਨੂੰ ਛੱਡ ਦਿਓ, ਇਹਨੂੰ ਆਪਾਂ ਨਹੀਂ ਲੁੱਟ ਸਕਦੇ, ਇਹਦਾ ਲੁੱਟਿਆ ਹੋਇਆ ਧਨ ਇਹਨੂੰ ਵਾਪਸ ਕਰ ਦਿਓ, ਇਹਨੂੰ ਇਹਦੇ ਘਰ ਜਾਣ ਦਿਓ। ਕਹਿੰਦੇ ਉਹ ਚੋਰਾਂ ਦੇ ਸਰਦਾਰ ਨੇ ਕਿਹਾ ਵੀ ਕੀ ਗੱਲ, ਇਹਨੂੰ ਕਿਉਂ ਛੱਡ ਦਈਏ, ਇਹਦੇ ਨਾਲ ਤੁਹਾਡਾ ਕੀ ਰਿਸ਼ਤਾ ਹੈ ਜਿਹੜੇ ਤੁਸੀਂ ਇਹਦੇ ਤੇ ਦਿਆਲ ਹੋ ਰਹੇ ਹੋ? ਤੇ ਕਹਿੰਦੇ ਉਹ ਚੋਰਾਂ ਨੇ ਕਿਹਾ ਵੀ ਸਰਦਾਰ ਜੀ, ਇੱਕ ਵਾਰ ਇਹਨੇ ਸਾਡੀ ਮਦਦ ਕੀਤੀ ਸੀ, ਅਸੀਂ ਇਹਦੇ ਘਰ ਦੀ ਰੋਟੀ ਖਾਧੀ ਹੈ, ਇਹਦੇ ਘਰ ਦਾ ਨਮਕ ਖਾਧਾ ਹੈ, ਇਸ ਕਰਕੇ ਅਸੀਂ ਆਪ ਜੀ ਦੇ ਅੱਗੇ ਬੇਨਤੀ ਕਰਦੇ ਹਾਂ ਵੀ ਆਪਾਂ ਕਿਸੇ ਹੋਰ ਨੂੰ ਲੁੱਟ ਲਵਾਂਗੇ, ਪਰ ਇਹਨੂੰ ਛੱਡ ਦਿਓ, ਇਹਨੂੰ ਬਖਸ਼ ਦਿਓ। ਕਹਿੰਦੇ ਚੋਰਾਂ ਦਾ ਸਰਦਾਰ ਮੰਨੇ ਨਾ, ਇਹਨਾਂ ਨੇ ਬਹੁਤ ਮਿੰਨਤਾਂ ਤਰਲੇ ਕੀਤੇ ਅਤੇ ਮਨਾ ਲਿਆ, ਇਹਦਾ ਧਨ ਇਹਨੂੰ ਵਾਪਸ ਕਰ ਦਿੱਤਾ, ਇਹਦੀ ਜਾਨ ਬਖਸ਼ ਦਿੱਤੀ। ਕਹਿੰਦੇ ਬੜਾ ਹੀ ਖੁਸ਼ੀ-ਖੁਸ਼ੀ ਉਹਨਾਂ ਦਾ ਧੰਨਵਾਦ ਕਰਕੇ, ਪਰਮਾਤਮਾ ਦਾ ਧੰਨਵਾਦ ਕਰਕੇ ਆਪਣੇ ਘਰ ਨੂੰ ਗਿਆ। ਘਰ ਗਿਆ ਤਾਂ ਪਤਨੀ ਨੇ ਸਫ਼ਰ ਬਾਰੇ ਪੁੱਛਿਆ ਵੀ ਕਿਵੇਂ ਤੁਹਾਡਾ ਸਫ਼ਰ ਠੀਕ ਠਾਕ ਰਿਹਾ? ਤੇ ਕਹਿੰਦੇ ਇਹਨੇ ਕਿਹਾ ਵੀ ਭਾਗਵਾਨ ਨੇ ਸਾਰਾ ਹੀ ਸਫ਼ਰ ਬੜਾ ਸੁਖਦਾਈ ਸੀ, ਬੜਾ ਸੋਹਣਾ ਬੀਤਿਆ, ਸੌਦਾ ਵੀ ਸਫਲ ਰਿਹਾ, ਜਿੰਨਾ ਧਨ ਲੈ ਕੇ ਗਿਆ ਸਾਂ ਦੁੱਗਣਾ ਲੈ ਕੇ ਆਇਆ ਹਾਂ, ਪਰ ਘਰ ਆਉਂਦਿਆਂ ਆਉਂਦਿਆਂ ਇਹ ਜਿਹੜੇ ਆਖਰੀ 10 ਮਿੰਟ ਸੀ ਨਾ, ਇਹ ਨਾ ਭੁੱਲਣ ਯੋਗ ਨੇ। ਇਹਨਾਂ ਦੇ ਵਿੱਚ ਤਾਂ ਮੈਨੂੰ ਇਹ ਡਰ ਸੀ ਕਿ ਪਤਾ ਨਹੀਂ ਮੈਂ ਅੱਜ ਜਿੰਦਾ ਵੀ ਬਚਾਂਗਾ ਜਾਂ ਨਹੀਂ। ਪਤਨੀ ਨੇ ਪੁੱਛਿਆ ਵੀ ਹੋਇਆ ਕੀ, ਤਾਂ ਇਹਨੇ ਸਾਰੀ ਗੱਲਬਾਤ ਦੱਸੀ ਵੀ ਇਸ ਤਰ੍ਹਾਂ 60 ਬੰਦਿਆਂ ਨੇ ਮੈਨੂੰ ਘੇਰ ਲਿਆ, ਲੁੱਟ ਹੀ ਲਿਆ ਸੀ, ਪਰ ਉਹ 60 ਦੇ ਵਿੱਚੋਂ 2 ਨੇ ਮੈਨੂੰ ਪਹਿਚਾਣ ਲਿਆ, ਕਿਤੇ ਉਹਨਾਂ ਨੂੰ ਮੈਂ ਭੋਜਨ ਪ੍ਰਸ਼ਾਦਾ ਛਕਾਇਆ ਸੀ, ਉਹਨਾਂ ਦੀ ਕੋਈ ਮਦਦ ਕੀਤੀ ਸੀ, ਇਸ ਕਰਕੇ ਉਹਨਾਂ 2 ਕਰਕੇ ਅੱਜ ਮੈਂ ਬਚਿਆ ਹਾਂ। ਕਹਿੰਦੇ ਪਤਨੀ ਮੁਸਕਰਾਉਣ ਲੱਗੀ, ਕਹਿਣ ਲੱਗੀ ਤੁਸੀਂ ਉਹਨਾਂ ਨੂੰ ਪਹਿਚਾਨਿਆ ਨਹੀਂ, ਉਹ 60 ਚੋਰਾਂ ਦੇ ਵਿੱਚੋਂ 2 ਚੋਰ ਤੁਹਾਡੇ ਨੇਕ ਕੰਮ ਸਨ, ਉਹ ਨੇਕ ਕੰਮਾਂ ਨੇ ਤੁਹਾਨੂੰ ਬਚਾਇਆ, ਨਹੀਂ ਤਾਂ ਅੱਜ ਤੁਹਾਨੂੰ ਕੋਈ ਬਚਾ ਨਹੀਂ ਸੀ ਸਕਦਾ।
ਇਸੇ ਕਰਕੇ ਤਾਂ ਕਹਿੰਦੀ ਮੈਂ ਤੁਹਾਨੂੰ ਕਹਿੰਦੀ ਆ ਵੀ ਧਨ ਦੇ ਨਾਲ ਨਾਲ ਨੇਕ ਕਮਾਈ ਵੀ ਕਰੋ। ਸੋ ਸੰਗਤ ਜੀ, ਇਹ ਕਹਾਣੀ ਸੁਣਾਉਣ ਦੇ ਪਿੱਛੇ ਦਾ ਮਕਸਦ ਇਹ ਸੀ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਕਿਤੇ 2% ਵੀ ਕੋਈ ਚੰਗਾ ਕੰਮ ਕੀਤਾ ਹੋਵੇ ਨਾ, ਉਹ 2% ਹੀ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਅਸੀਂ ਆਪਣੇ 24 ਘੰਟਿਆਂ ਦੇ ਵਿੱਚੋਂ ਹਰ ਘੰਟੇ ਦੇ ਵਿੱਚੋਂ ਜੇਕਰ 2 ਮਿੰਟ ਵੀ ਚੰਗਾ ਸੋਚ ਲਈਏ, ਕੋਈ ਚੰਗਾ ਕੰਮ ਕਰ ਲਈਏ, 2 ਮਿੰਟ ਹੀ ਪਰਮਾਤਮਾ ਦਾ ਨਾਮ ਜਪ ਲਈਏ, ਤਾਂ ਸਾਡੇ ਉਹ 60 ਮਿੰਟਾਂ ਦੇ ਵਿੱਚੋਂ 58 ਮਿੰਟ ਸਫਲ ਹੋ ਸਕਦੇ ਆ। ਸੋ ਸਾਨੂੰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵੀ ਇਹੋ ਹੀ ਸਮਝਾਉਂਦੇ ਆ ਕਿ ਭਾਈ ਸਵੇਰੇ ਉੱਠ ਕੇ 24 ਘੰਟਿਆਂ ਦੇ ਵਿੱਚੋਂ ਇਹ 2 ਘੰਟੇ, ਇਹ 2-2.5 ਘੰਟੇ ਪਰਮਪਿਤਾ ਪਰਮਾਤਮਾ ਦੇ ਨਾਮ ਲਾ ਦਿਓ, ਤੁਹਾਡੇ ਬਾਕੀ ਦੇ ਵੀ ਸਫਲ ਹੋ ਜਾਣਗੇ। ਪਰ ਆਪਣਾ ਨਾ ਇੱਕ ਸੁਭਾਅ ਬਣ ਗਿਆ ਹੈ, ਸਾਡੇ ਕੋਲ ਨਾਮ ਨਾ ਜਪਣ ਦੇ ਬਹੁਤ ਜ਼ਿਆਦਾ ਬਹਾਨੇ ਆ। ਅਸੀਂ ਕਹਿੰਦੇ ਸਾਡੇ ਤਾਂ ਕੰਮ ਧੰਦੇ ਬਹੁਤ ਜ਼ਿਆਦਾ ਨੇ, ਅਸੀਂ ਬਿਜੀ ਬਹੁਤ ਜ਼ਿਆਦਾ ਹਾਂ। ਪਰ ਨਾ ਇੱਕ ਵਾਰ ਇਮਾਨਦਾਰੀ ਦੇ ਨਾਲ ਆਪਣੇ ਆਪ ਨੂੰ ਇਹ ਸਵਾਲ ਕਰਕੇ ਦੇਖੋ ਕਿ ਕੀ ਸੱਚਮੁੱਚ ਅਸੀਂ ਬਿਜੀ ਹਾਂ, ਸਾਡੇ ਕੋਲ ਪਰਮਾਤਮਾ ਦਾ ਨਾਮ ਜਪਣ ਦੇ ਲਈ ਸਮਾਂ ਨਹੀਂ ਆ? ਕਿਉਂਕਿ ਬਾਕੀ ਕੰਮਾਂ ਦੇ ਲਈ ਤਾਂ ਆਪਾਂ ਸਮਾਂ ਕੱਢ ਲੈਂਦੇ ਹਾਂ। ਚਲੋ ਜ਼ਿੰਮੇਵਾਰੀਆਂ, ਆਪਣੇ ਜ਼ਰੂਰੀ ਕੰਮ ਧੰਦੇ ਤਾਂ ਆਪਾਂ ਕਰਨੇ ਹੀ ਆ, ਆਪਾਂ ਉਹਨਾਂ ਨੂੰ ਟਾਲ ਨਹੀਂ ਸਕਦੇ, ਉਹ ਵੀ ਜ਼ਰੂਰੀ ਆ। ਉਹ ਜ਼ਿੰਮੇਵਾਰੀਆਂ, ਜ਼ਰੂਰੀ ਕੰਮ ਧੰਦਿਆਂ ਨੂੰ ਛੱਡ ਕੇ ਵੀ ਦੇਖੋ ਕਿ ਕੀ ਸੱਚਮੁੱਚ ਸਾਡੇ ਕੋਲ ਸਮਾਂ ਨਹੀਂ ਬਚਦਾ? ਬਚਦਾ ਹੈ, ਜਿਹੜਾ ਆਪਾਂ ਫਾਲਤੂ ਦੇ ਕੰਮਾਂ ਦੇ ਵਿੱਚ ਲਾ ਦਿੰਦੇ ਹਾਂ। ਟੀਵੀ ਦੇਖਣ ਦੇ ਵਿੱਚ ਅਸੀਂ ਘੰਟਿਆਂ ਬੱਧੀ ਸਮਾਂ ਬਰਬਾਦ ਕਰ ਲੈਂਦੇ ਹਾਂ। ਮੋਬਾਈਲ 'ਤੇ ਰੀਲਾਂ ਦੇਖਣ ਦੇ ਵਿੱਚ, ਇੱਧਰ ਉੱਧਰ ਦੀਆਂ ਗੱਲਾਂ ਕਰਨ ਦੇ ਵਿੱਚ ਕਿੰਨਾ ਸਮਾਂ ਅਸੀਂ ਬਰਬਾਦ ਕਰ ਲੈਂਦੇ ਹਾਂ। ਜੇਕਰ ਅਸੀਂ ਸਵੇਰ ਦੇ 2-2.5 ਘੰਟੇ ਨਹੀਂ ਸੰਭਾਲੇ, ਅਸੀਂ ਆਪਣੇ ਇੱਕ ਇੱਕ ਘੰਟੇ ਦੇ 2 ਮਿੰਟ ਹੀ ਸੰਭਾਲ ਲਈਏ ਤਾਂ ਵੀ ਸਾਡੇ ਜੀਵਨ ਨੂੰ ਇੱਕ ਸਹੀ ਰਾਹ ਮਿਲ ਸਕਦੀ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਪਰਮ ਪਿਤਾ ਪਰਮਾਤਮਾ ਜੀ ਨੇ ਸਾਨੂੰ ਸਭ ਨੂੰ ਹੁਕਮ ਕੀਤਾ ਹੈ ਕਿ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪੋ। ਇਹ ਅੰਮ੍ਰਿਤ ਵੇਲੇ ਦੇ 2-2.5 ਘੰਟੇ ਗੁਰੂ ਨਾਨਕ ਦੇ ਨੇ, ਤੇ ਜਿਹੜੇ ਇਮਾਨਦਾਰੀ ਦੇ ਨਾਲ ਇਹ 2-2.5 ਘੰਟੇ ਪਰਮ ਪਿਤਾ ਪਰਮਾਤਮਾ ਦੇ ਲੇਖੇ ਲਾ ਦਿੰਦੇ ਨੇ, ਫਿਰ ਉਹਨਾਂ ਦੇ ਬਾਕੀ ਦੇ ਘੰਟੇ ਵੀ ਸਫਲ ਹੋ ਜਾਂਦੇ ਨੇ। ਉਹਨਾਂ ਘੰਟਿਆਂ ਦੇ ਵਿੱਚ ਉਹ ਜੋ ਵੀ ਕੰਮ ਕਰਦੇ ਨੇ, ਕਰਨੇ ਵੀ ਆਸਾਨ ਹੋ ਜਾਂਦੇ ਆ, ਉਹਨਾਂ ਕੰਮਾਂ ਕਾਰਾਂ ਦੇ ਵਿੱਚ ਬਰਕਤ ਵੀ ਪੈਂਦੀ ਆ। ਸੋ ਮੁੱਕਦੀ ਗੱਲ ਇਹ ਆ ਕਿ ਕੰਮ ਧੰਦੇ ਵੀ ਕਰਨੇ ਆ, ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਪਰ ਨਾਲ ਨਾਲ ਸਭ ਤੋਂ ਪਹਿਲਾ ਫਰਜ਼ ਨਹੀਂ ਭੁੱਲਣਾ, ਜੋ ਕਿ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ, ਜਿਹਨੇ ਸਾਨੂੰ ਇਹ ਜ਼ਿੰਦਗੀ ਦਿੱਤੀ ਆ, ਜਿਹਨੇ ਸਾਨੂੰ ਇਹ ਘਰ ਬਾਰ ਦਿੱਤਾ ਹੈ, ਜਿਹਨੇ ਸਾਨੂੰ ਸੁੱਖ ਦਿੱਤਾ ਹੈ। ਉਹ ਸੁੱਖ ਦੇਣ ਵਾਲੇ ਦਾਤੇ ਨੂੰ ਨਹੀਂ ਭੁੱਲਣਾ। ਉੱਠਦਿਆਂ ਸਾਰ ਪਹਿਲਾਂ ਉਹਦਾ ਨਾਮ ਜਪਣਾ ਹੈ, ਉਹਦਾ ਸ਼ੁਕਰਾਨਾ ਕਰਨਾ ਹੈ, ਫਿਰ ਆਪਣੇ ਬਾਕੀ ਦੇ ਕੰਮ ਧੰਦੇ ਕਰਨੇ ਆ। ਤਾਂ ਦੇਖਣਾ ਫਿਰ ਸਾਡੇ ਕੀਤੇ ਹੋਏ ਸਾਰੇ ਹੀ ਕੰਮਾਂ ਦੇ ਵਿੱਚ ਬਰਕਤ ਪਵੇਗੀ, ਕੰਮ ਕਰਨੇ ਆਸਾਨ ਹੋ ਜਾਣਗੇ। ਸਾਡੇ ਅੰਦਰ ਦੇ ਜਿਹੜੇ ਚੋਰ ਨੇ ਨਾ, ਕਾਮ, ਕ੍ਰੋਧ, ਲੋਭ, ਨਿੰਦਿਆ, ਚੁਗਲੀ, ਹੰਕਾਰ, ਕਿੰਨਾ ਕੁਝ ਸਾਡੇ ਅੰਦਰ ਆ, ਇਹ ਸਾਰੇ ਚੋਰ ਹੀ ਨੇ ਜੋ ਸਾਡੇ ਨਾਮ ਦੀ ਕਮਾਈ ਨੂੰ, ਨੇਕ ਕੰਮਾਂ ਦੀ ਕਮਾਈ ਨੂੰ ਲੁੱਟਦੇ ਆ। ਜਦੋਂ ਅਸੀਂ ਨਾਮ ਜਪਦੇ ਹਾਂ ਤਾਂ ਇਹ ਚੋਰਾਂ ਦੀ ਸ਼ਕਤੀ ਘਟਦੀ ਆ, ਇਹ ਸਾਡੇ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਸੋ ਆਪਣੇ ਦਿਨ ਭਰ ਦੇ ਵਿੱਚ ਆਪਣੇ ਆਪ ਨੂੰ ਪੁੱਛਦੇ ਰਹਿਣਾ ਕਿ ਅੱਜ ਸਵੇਰ ਦਾ ਮੈਂ ਕਿੰਨਾ ਕੁ ਨਾਮ ਜਪਿਆ, ਘੰਟੇ ਦੇ ਵਿੱਚੋਂ 2 ਮਿੰਟ ਵੀ ਕੱਢੇ ਆ? ਜੇ ਕੱਢੇ ਆ ਤਾਂ ਉਹ ਤੁਹਾਡੇ ਕੱਢੇ ਹੋਏ 2 ਮਿੰਟ ਵੀ ਤੁਹਾਡੇ ਔਖੇ ਵੇਲੇ ਦੇ ਵਿੱਚ ਕੰਮ ਆਉਣਗੇ। ਜ਼ਿੰਦਗੀ ਦੇ ਵਿੱਚ ਜਿਹੜੇ ਆਪਾਂ ਨੇਕ ਕੰਮ ਕਰਦੇ ਆ ਨਾ, ਭਾਵੇਂ ਅਸੀਂ ਕਿਸੇ ਇੱਕ ਦਾ ਹੀ ਭਲਾ ਕੀਤਾ ਹੋਵੇ, ਇੱਕ ਤੋਂ ਹੀ ਸਾਨੂੰ ਦੁਆਵਾਂ ਅਸੀਸਾਂ ਮਿਲੀਆਂ ਹੋਣ, ਉਹ ਦੁਆਵਾਂ ਅਸੀਸਾਂ ਸਾਨੂੰ ਔਖੀ ਘੜੀ ਦੇ ਵਿੱਚ ਪਤਾ ਲੱਗਦਾ ਹੈ ਜਦੋਂ ਕੰਮ ਆਉਂਦੀਆਂ ਨੇ। ਔਖੇ ਸਮੇਂ ਦੇ ਵਿੱਚੋਂ ਇਹਨਾਂ ਦੁਆਵਾਂ ਅਸੀਸਾਂ ਨੇ ਹੀ ਬਾਹਰ ਕੱਢਣਾ ਹੈ, ਜਪੇ ਹੋਏ ਨਾਮ ਨੇ ਹੀ ਬਾਹਰ ਕੱਢਣਾ ਹੈ, ਨੇਕ ਕੰਮਾਂ ਨੇ ਬਾਹਰ ਕੱਢਣਾ ਹੈ। ਇਸ ਕਰਕੇ ਧਨ ਦੌਲਤ ਦੀ ਕਮਾਈ ਦੇ ਨਾਲ ਨਾਲ ਨਾਮ ਦੀ ਕਮਾਈ ਵੀ ਕਰਨੀ ਆ। ਅਤੇ ਮਹਾਂਪੁਰਖ ਜੀ ਕਹਿੰਦੇ ਇਹ ਨਾਮ ਦੀ ਕਮਾਈ ਜਿੰਨੀ ਕਰਨੀ ਔਖੀ ਆ, ਉਦੋਂ ਕਿਤੇ ਜ਼ਿਆਦਾ ਔਖੀ ਆ ਸੰਭਾਲਣੀ। ਕਈ ਵਾਰ ਸਾਡੀ 2 ਮਿੰਟ ਦੀ ਨਿੰਦਿਆ ਚੁਗਲੀ ਸਾਡੇ 2.5 ਘੰਟੇ ਦੇ ਨਿਤਨੇਮ ਨੂੰ ਖਾ ਜਾਂਦੀ ਆ। ਭਾਵ ਕਿ ਇੱਕ ਪਾਸੇ ਅਸੀਂ ਨਾਮ ਜਪਿਆ ਤੇ ਦੂਜੇ ਪਾਸੇ ਅਸੀਂ ਕਿਸੇ ਨਾ ਕਿਸੇ ਦੀ ਬੁਰਾਈ ਕਰਤੀ, ਕਿਸੇ ਦਾ ਦਿਲ ਦੁਖਾ ਦਿੱਤਾ, ਕਿਸੇ ਦਾ ਮਾੜਾ ਸੋਚ ਲਿਆ ਜਾਂ ਕਿਸੇ ਦੇ ਕੰਮ ਦੇ ਵਿੱਚ ਕੋਈ ਰੁਕਾਵਟ ਪਾ ਦਿੱਤੀ, ਭਾਵ ਕਿਸੇ ਪ੍ਰਕਾਰ ਦੇ ਨਾਲ ਆਪਾਂ ਮਾੜਾ ਕਰ ਦਿੱਤਾ, ਸਮਝੋ ਅਸੀਂ ਆਪਣੀ ਨੇਕ ਕਮਾਈ ਆਪਣੇ ਹੱਥੀਂ ਹੀ ਰੋੜ ਦਿੱਤੀ। ਸੋ ਕਮਾਈ ਕਰਨੀ ਵੀ ਆ ਅਤੇ ਸੰਭਾਲਣੀ ਵੀ ਆ। ਤੇ ਕਮਾਈ ਕਰ ਵੀ ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ ਸਕਦੇ ਹਾਂ ਤੇ ਸੰਭਾਲ ਵੀ ਉਹਨਾਂ ਦੀ ਕਿਰਪਾ ਦੇ ਸਦਕਾ ਹੀ ਕਰ ਸਕਦੇ ਹਾਂ। ਇਸ ਕਰਕੇ ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਤੋਂ ਪਰਮਾਤਮਾ ਦਾ ਨਾਮ ਮੰਗਣਾ ਹੈ, ਚੰਗੇ ਕੰਮ ਕਰਨ ਦਾ ਉੱਦਮ ਬਲ ਮੰਗਣਾ ਹੈ ਕਿ ਮੇਰੇ ਇਹਨਾਂ ਹੱਥਾਂ ਤੋਂ ਕੋਈ ਐਸਾ ਕੰਮ ਨਾ ਕਰਵਾਇਓ ਜੀ ਜਿਹੜੇ ਨਾਲ ਮੇਰੇ ਮਾੜੇ ਕਰਮ ਬਣ ਜਾਣ, ਚੰਗੇ ਕੰਮ ਕਰਾਇਓ, ਚੰਗੇ ਕਰਮ ਬਣਾਇਓ।